ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਸਕਿਪ ਨਹੀਂ ਕਰਨਾ ਹੈਗਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਐਂਡ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਇੱਕ ਚੀਜ਼ ਹੋਰ, ਮੈਂ ਨਾ ਕੱਲ੍ਹ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਨਾ ਪਤਾ ਨਹੀਂ ਕਿੱਦਾਂ ਕਈ ਮੇਰੇ ਭੈਣਾਂ ਕਹਿ ਰਹੇ ਸੀ ਵੀ ਤੁਸੀਂ ਪੰਜਾਬੀ 'ਚ ਵੀਡੀਓ ਪਾਓ। ਵੀਰੇ ਮੇਰੀਆਂ ਸਾਰੀਆਂ ਵੀਡੀਓ ਨਾ ਪੰਜਾਬੀ ਦੇ ਵਿੱਚ ਹੀ ਮੈਂ ਬੋਲ ਕੇ ਪਾਉਣੀ ਹੁੰਦੀ ਆ ਜੀ। ਉਹ ਇੰਗਲਿਸ਼ ਦੇ ਵਿੱਚ ਨਾ ਉਹ ਕਨਵਰਟ ਕਰਨ ਵਾਲਾ ਆਉਂਦਾ ਹੁੰਦਾ ਆਡੀਓ, ਉਹ ਸਾਈਡ ਤੇ ਬਟਨ ਆਪਣਾ ਸੈਟਿੰਗ ਹੁੰਦੀ ਆ, ਉਹਦੇ ਵਿੱਚ ਜਾ ਕੇ ਤੁਸੀਂ ਜਿਹੜੀ ਆ ਕਨਵਰਟ ਕਰ ਸਕਦੇ ਹੋਗੇ। ਉਹ ਪੰਜਾਬੀ ਦੇ ਵਿੱਚ ਹੀ ਮੇਰੀ ਸਾਰੀ ਵੀਡੀਓ ਪਾਈ ਹੋਈ ਸੀ। ਇੱਕ ਚੀਜ਼ ਹੋਰ ਮੇਰੀ ਭੈਣਾਂ ਕਹਿੰਦੇ ਸੀ ਵੀ ਤੁਸੀਂ ਆਹ ਬੈਕ ਸਾਈਡ ਤੇ ਜਿਹੜੀ ਆ ਆਵਾਜ਼ ਆਉਂਦੀ ਹੈ ਬੈਕ ਸਾਈਡ ਤੇ, ਵੀਰੇ ਅਸੀਂ ਮਸ਼ੀਨਾਂ ਤੇ ਕੰਮ ਕਰ ਰਹੇ ਹੁੰਦੇ ਹਾਂ ਤਾਂ ਕਰਕੇ ਆਵਾਜ਼ ਆਉਂਦੀ ਆ। ਅੱਜ ਮਸ਼ੀਨਾਂ ਨੂੰ ਬੰਦ ਕਰਕੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਸੋ ਫੁੱਲ ਵੀਡੀਓ ਨੂੰ ਜ਼ਰੂਰ ਦੇਖਣਾ। ਅੱਜ ਵਾਲੇ ਸੂਟ ਜਿਹੜੇ ਸੂਟਾਂ ਦਾ ਸਟਾਰਟਿੰਗ ਪ੍ਰਾਈਸ ਰਹੂਗਾ ਜੀ ਸਿਰਫ ਚਾਰ ਸੌ ਤੋਂ ਲੈ ਕੇ ਹਜ਼ਾਰ ਕੁ ਰੁਪਏ ਦੇ ਵਿੱਚ ਵਿੱਚ ਆਪਾਂ ਅੱਜ ਵਾਲੇ ਜਿਹੜੇ ਸੂਟ ਦਿਖਾਵਾਂਗੇ ਜੀ। ਬਹੁਤ ਹੀ ਪਿਆਰੇ ਸੂਟ ਨੇ, ਸਾਰੇ ਡਿਸਕਾਊਂਟ ਦੇ ਉੱਪਰ ਜਿਹੜੇ ਆਪਣੇ ਲਗਾਏ ਹੋਏ ਨੇ ਜੀ। ਇਹਦੇ ਵਿੱਚ ਨੀਡਲ ਵਰਕ ਵਾਲੇ ਵੀ ਆਣਗੇ, ਜ਼ਬਰਜੱਟ ਦੇ ਵੀ ਆਣਗੇ, ਕਾਟਨ ਦੇ ਵੀ ਆਣਗੇ ਜੀ। ਆ ਕਿੰਨਾ ਹੋ ਗਿਆ ਆ ਇੰਚੀ ਟੇਪ ਉੱਧਰ ਪਿਆ, ਇੱਕ ਮਿੰਟ ਰਵੀ ਤੂੰ ਆ ਦਿਖਾਈ ਆਹ ਵਾਲਾ ਸੂਟ, ਮੈਂ ਇੰਚੀ ਟੇਪ ਲਿਆਉਣੀ, ਉਹ ਪਿਆ ਮੈਂ ਦੇਖ ਲਿਆ। ਹਾਂਜੀ, ਜਿੱਦਾਂ ਕਿ ਇਹ ਵਾਲਾ ਸੂਟ ਆ ਤੁਸੀਂ ਦੇਖ ਰਹੇ ਹੋਗੇ, ਕਾਟਨ ਦਾ ਪ੍ਰਿੰਟ, ਕਾਟਨ ਦਾ ਪ੍ਰਿੰਟ ਸੂਟ ਹੈਗਾ, ਬਹੁਤ ਹੀ ਸੋਹਣਾ। ਘੇਰੇ ਦੇ ਉੱਪਰ ਕੱਟ ਵਰਕ ਹੋਇਆ ਹੋਇਆ ਤੇ ਕੱਟ ਵਰਕ ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਮੈਕਸੀਮਮ ਤੁਸੀਂ ਘੇਰਾ ਕਿੰਨਾ ਰੱਖ ਸਕਦੇ ਹੋ ਜੀ। ਇਹਦਾ ਮੈਕਸੀਮਮ ਘੇਰਾ ਭੈਣੋ ਤੇਈ ਵੀ ਰੱਖ ਸਕਦੇ ਹੋ। ਅਗਰ ਕੋਈ ਮੇਰੀ ਭੈਣ ਘੱਟ ਘੇਰਾ ਰੱਖਣਾ ਚਾਹੁੰਦੀ ਆ ਤਾਂ ਬਾਈ, ਤੇਈ, ਸਾਢੇ ਬਾਈ ਵਾਲੇ ਨੂੰ ਜਿਹੜਾ ਲੈ ਸਕਦੇ ਨੇ ਜੀ। ਇਹਦੇ ਘੇਰੇ ਦੇ ਸ਼ਰਟ ਦੀ ਫਰੰਟ ਦੇ ਉੱਪਰ ਵਰਕ ਹੋਇਆ ਹੈਗਾ, ਐਦਾਂ ਬਹੁਤ ਹੀ ਪਿਆਰਾ ਕੰਮ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਫਰੰਟ ਤੇ ਕੰਮ ਹੋਇਆ, same as it is back ਤੇ ਕੰਮ ਹੋਇਆ ਹੋਇਆ ਜੀ। ਸੇਮ ਹੀ ਕੰਮ ਆ ਜਿਹੜਾ ਆਪਾਂ ਨੇ ਬਾਹਾਂ ਦੇ ਉੱਪਰ ਕੀਤਾ ਹੋਇਆ। ਇਹ ਬੈਕ ਸਾਈਡ ਆ ਗਈ, ਬੈਕ ਸਾਈਡ ਤੇ ਵੀ ਜਿਹੜਾ ਸੇਮ ਕੱਟ ਵਰਕ ਹੋਇਆ ਹੋਇਆ ਜੀ। ਆ ਕੱਪੜਾ ਵੀ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਕੱਪੜਾ ਹੈਗਾ। ਇਹ ਸੂਟ ਦਾ ਜਿਹੜਾ ਜਸਟ ਪ੍ਰਾਈਸ ਰਹੂਗਾ ਜੀ, ਪ੍ਰਾਈਸ ਇਹਦਾ ਰਹੂਗਾ ਆਪਣਾ ਪੰਜ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ with cut work and stuff. ਕੱਪੜਾ ਬਹੁਤ ਸੋਹਣਾ, ਲਾਈਨਿੰਗ ਦੀ ਜਿਹੜੀ ਇਹਦੇ ਨੀਚੇ ਬਿਲਕੁਲ ਵੀ ਲੋੜ ਨਹੀਂ ਹੈਗੀ, ਕਟਿੰਗ ਵਗੈਰਾ ਸਾਰੀ ਕੀਤੀ ਹੋਈ ਆ। ਬਾਕੀ ਤੁਸੀਂ ਇੱਕ ਵਾਰ ਕਲੋਜ਼ ਤੋਂ ਪ੍ਰਿੰਟ ਵੀ ਦੇਖ ਸਕਦੇ ਹੋ, ਲਾਈਨਿੰਗ ਵਗੈਰਾ ਦੀ ਲੋੜ ਨਹੀਂ। ਇਹ ਵੀ ਸੂਟ ਆਪਣਾ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਜੀ।
ਇੱਕ ਸੂਟ ਆਪਣੇ ਕੋਲ ਇਹਦੇ ਵਿੱਚ ਇਹ ਆ ਗਿਆ। ਇਹ ਵਾਲਾ ਸੂਟ ਆ ਜਿਹੜਾ ਔਰਗੈਂਜਾ ਦਾ ਸੂਟ ਆ, ਬਹੁਤ ਹੀ ਪਿਆਰਾ ਬਣ ਕੇ ਸੂਟ ਜਿਹੜਾ ਇਹ ਵੀ ਰੈਡੀ ਹੋਇਆ ਹੈ। ਇਹ ਦੇਖੋ ਤੁਸੀਂ, ਇਹ ਵਾਲਾ ਆ ਗਿਆ ਜੀ ਜਿਹੜਾ ਘੇਰੇ ਦਾ ਵਰਕ ਆ ਗਿਆ, ਘੇਰੇ ਦੇ ਉੱਪਰ ਕੰਮ ਕੀਤਾ ਹੋਇਆ, ਬਹੁਤ ਹੀ ਸਾਫ਼ ਸੁਥਰਾ ਜਿਹੜਾ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ। ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਦਾ ਵੀ ਦਿਖਾ ਦਿੰਦੀ ਆ। ਔਰਗੈਂਜਾ ਦਾ ਟਾਈ ਡਾਈ ਦਾ ਜਿਹੜਾ ਇਹ ਵਾਲਾ ਫੈਬਰਿਕ ਲਗਾਇਆ ਹੋਇਆ ਜੀ, ਔਰਗੈਂਜਾ ਦਾ ਫੈਬਰਿਕ ਆ, ਟਾਈ ਐਂਡ ਡਾਈ ਦਾ ਫੈਬਰਿਕ ਆ। ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਬਾਹਾਂ ਦੇ ਉੱਪਰ ਆ ਜਿਹੜਾ ਆਪਾਂ ਨੇ ਪੈਚ ਲਗਾ ਕੇ ਕੰਮ ਹੋਇਆ ਹੋਇਆ। ਹਾਂਜੀ, ਬਾਹਾਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਪੈਚ ਲਗਾ ਕੇ ਬਹੁਤ ਹੀ ਸੋਹਣਾ ਕੰਮ ਕੀਤਾ ਹੈ। ਇਹ ਆ ਗਈ ਆਪਣੀ ਦੂਸਰੀ ਬਾਂਹ, ਦੂਸਰੀ ਬਾਂਹ ਦੇ ਉੱਪਰ ਵੀ ਜਿਹੜਾ ਪੈਚ ਲਗਾ ਕੇ ਕੰਮ ਹੋਇਆ ਹੈ ਜੀ। ਘੇਰੇ ਦਾ ਵਿਦਆਊਟ ਪੈਚ ਕੰਮ ਕੀਤਾ, ਟਾਈ ਐਂਡ ਡਾਈ ਦਾ ਔਰਗੈਂਜਾ ਦਾ ਫੈਬਰਿਕ ਆ, ਵਿਦਆਊਟ ਦੁਪੱਟਾ ਫਿਲਹਾਲ ਆਪਾਂ ਨੇ ਰੈਡੀ ਕੀਤਾ ਹੋਇਆ। ਅਗਰ ਕੋਈ ਮੇਰੀ ਭੈਣ ਵਿਦ ਦੁਪੱਟਾ ਲੈਣਾ ਚਾਹੁੰਦੇ ਨੇ ਤਾਂ ਅਸੀਂ ਦੁਪੱਟਾ ਜਿਹੜਾ ਉਹਨਾਂ ਨੂੰ ਰੈਡੀ ਕਰਕੇ ਦੇਵਾਂਗੇ ਜੀ। ਤੁਸੀਂ ਸਾਡੇ ਕੋਲੋਂ ਵਿਦ ਦੁਪੱਟਾ ਵੀ ਇਹ ਵਾਲਾ ਸੂਟ ਆ ਜਿਹੜਾ ਲੈ ਸਕਦੇ ਹੋ ਜੀ। ਇਹਦਾ ਪ੍ਰਾਈਸ ਵੀ ਜਿਹੜਾ ਰਹੂਗਾ ਸਿਰਫ ਸਾਢੇ ਨੌ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈਗਾ। ਇਹਦੇ ਵੀ ਜਿਹੜਾ ਵਰਕ ਆ ਘੇਰੇ ਦੇ ਉੱਪਰ ਹੋਇਆ, ਬਾਹਾਂ ਦੇ ਉੱਪਰ ਪੈਚ ਲਗਾ ਕੇ ਜਿਹੜਾ ਜੀ ਕੰਮ ਹੋਇਆ ਹੋਇਆਗਾ। ਇੱਕ ਇਹਦੇ ਵਿੱਚ ਇਹ ਸੂਟ ਆ ਗਿਆ, ਇੱਕ ਆਪਾਂ ਨੇ ਇਹਦੇ ਵਿੱਚ ਜਿਹੜਾ ਰੈਡੀ ਕੀਤਾਗਾ, ਡਿਜ਼ਾਈਨਿੰਗ ਹੋਰ ਆ ਜੀ। ਹਾਂਜੀ, ਆਹ ਵਾਲਾ ਸੂਟ ਇਹਦਾ ਇਹਦੇ ਨਾਲ ਥ੍ਰੈਡ ਦੀ ਕਟਿੰਗ ਵਗੈਰਾ ਕਰਨ ਵਾਲੀ ਰਹਿੰਦੀ ਹੈਗੀ, ਇਹ ਮੈਂ ਤੁਹਾਨੂੰ ਇੱਕ ਵਾਰ ਸਮਝਾ ਦੇਣੀ ਹੈ। ਇਹ ਆ ਗਿਆ ਜੀ ਸ਼ਰਟ ਦੀ ਫਰੰਟ, ਬਹੁਤ ਹੀ ਸੋਹਣਾ ਕੰਮ ਹੋਇਆ, ਬਰੀਕ ਕੰਮ ਹੋਇਆ ਹੈਗਾ। ਇੱਕ ਵਾਰ ਤੁਸੀਂ ਕਲੋਜ਼ ਤੋਂ ਵੀ ਬਿਲਕੁਲ ਦੇਖ ਸਕਦੇ ਹੋ। ਇਹਦੀ ਥ੍ਰੈਡ ਦੀ ਜਿਹੜੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਹੈ, ਇਹ ਵਾਲੇ ਥ੍ਰੈਡ ਆ ਜਿਹੜੇ ਸਾਰੇ ਕਟਿੰਗ ਕਰਨ ਵਾਲੇ ਆ ਵੀ ਰਹਿੰਦੇ ਆ ਜੀ। ਇਹ ਵਾਲੇ ਸਾਰੇ ਥ੍ਰੈਡਾਂ ਦੀ ਕਟਿੰਗ ਹੋਊਗੀ ਤੇ ਵਰਕ ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਹਾਂ ਦਾ ਕੰਮ ਵੀ ਤੁਹਾਨੂੰ ਦਿਖਾ ਦਿੰਦੇ ਜੀ। ਬਾਹਾਂ ਦੇ ਉੱਪਰੋਂ ਕੁਛ ਕੁ ਥਾਵਾਂ ਤੋਂ ਕਟਿੰਗ ਕੀਤੀ ਹੋਈ ਹੈ। ਇਹ ਵਾਲਾ ਬਾਹਾਂ ਦਾ ਕੰਮ ਆ ਗਿਆ, ਬਾਹਾਂ ਦਾ ਕੰਮ ਤੁਸੀਂ ਦੇਖ ਸਕਦੇ ਹੋ। ਇਹਨਾਂ ਜਿਹੜੀ ਥ੍ਰੈਡ ਦੀ ਹਜੇ ਬਾਹਾਂ ਦੀ ਕਟਿੰਗ ਜਿਹੜੀ ਹੋਈ ਹੋਈ ਹੈ ਜੀ। ਇਹ ਬਾਹਾਂ ਦਾ ਕੰਮ ਆ ਗਿਆ। ਪੌਂਚਿਆਂ ਤੇ ਵੀ ਸੇਮ ਐਸ ਪੀਸ ਕੰਮ ਕੀਤਾ ਹੋਇਆ ਜੀ। ਇਹਦੇ ਬੈਕ ਸਾਈਡ ਤੋਂ ਨਾ ਥ੍ਰੈਡ ਰਹਿੰਦੇ ਨੇ ਹਜੇ ਕੱਟਣ ਵਾਲੇ। ਇਹ ਆ ਗਿਆ ਜੀ ਪੌਂਚਿਆਂ ਦਾ ਕੰਮ। ਪੌਂਚਿਆਂ ਦੇ ਉੱਪਰੋਂ ਦੇਖੋ ਤੁਸੀਂ ਇਹ ਥ੍ਰੈਡ ਦੀ ਕਟਿੰਗ ਜਿਹੜੀ ਕੀਤੀ ਹੋਈ ਆ ਸੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਸੁਥਰਾ ਜਿਹਾ ਕੰਮ ਕੀਤਾ ਹੈਗਾ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਇਹ ਪੌਂਚਿਆਂ ਦਾ ਆ ਗਿਆ। ਆਹ ਵਾਲਾ ਜਿਹੜਾ ਇੱਧਰ ਆ ਗਿਆ, ਇਹ ਬੈਕ ਨੈਕ ਕਿੱਧਰ ਗਿਆ ਦਾ ਇਹ ਲੱਭੂਗਾ ਆ ਸੀ। ਹਾਂਜੀ, ਇਹ ਵਾਲਾ ਬੈਕ ਨੈਕ ਆ ਗਿਆ। ਬੈਕ ਨੈਕ ਜੁਆਇੰਟ ਪਾ ਕੇ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲਿਆ ਚੱਲਿਆ ਹੋਇਆ ਹੈਗਾ। ਆਹ ਚੀਜ਼ ਦੀ ਕਟਿੰਗ ਕਰਕੇ ਇੱਥੇ ਨਾ ਜੁਆਇੰਟ ਪੈ ਜਾਂਦਾ ਹੁੰਦਾ, ਜੁਆਇੰਟ ਪਾ ਕੇ ਬਾਅਦ ਦੇ ਵਿੱਚ ਇਹ ਲੱਗਦਾ ਹਜੇ ਇਹਦੀ ਥ੍ਰੈਡ ਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਆ। ਇਹ ਆਪਾਂ ਐਸ ਕੇ ਦੀ ਕੋਰਲ ਸਿਲਕ ਦੇ ਉੱਪਰ ਕੀਤਾ ਹੋਇਆ ਜੀ। ਜਿਹੜੀਆਂ ਭੈਣਾਂ ਫੈਬਰਿਕ ਲੈਂਦੀਆਂ ਰਹਿੰਦੀਆਂ ਨੇ ਉਹਨਾਂ ਨੂੰ ਪਤਾ। ਤੇ ਇਹ ਜਿਹੜਾ ਰੈਡੀ ਕਰਕੇ ਸੂਟ ਪੈਂਦਾ ਗਾ, ਸ਼ਰਟ ਦੀ ਫਰੰਟ ਤੇ ਵਰਕ ਆਊਗਾ, ਬੈਕ ਤੇ ਵਰਕ ਆਊਗਾ ਜੀ, ਪੌਂਚਿਆਂ ਤੇ ਵਰਕ ਆਊ, ਬਾਹਾਂ ਤੇ ਵਰਕ ਆਊ, ਆਈ ਮੀਨ ਜੀ ਫੁੱਲ ਸੂਟ ਦੇ ਉੱਪਰ ਹੀ ਵਰਕ ਆਊਗਾ ਜੀ। ਜਿਹੜਾ ਇਹਦਾ ਪ੍ਰਾਈਸ ਰਹੂਗਾ ਪੰਦਰਾਂ ਸੌ ਰੁਪਇਆ, ਸਾਢੇ ਪੰਦਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਰਹੂਗਾ। ਅਗਰ ਤੁਸੀਂ ਕਿਸੇ ਹੋਰ ਸਟੱਫ ਤੇ ਕਰਵਾਉਣੇ ਤਾਂ ਉਹ ਤੇ ਥੋੜਾ ਕੀ ਹੋਊਗਾ, ਸਸਤਾ ਪੈ ਜਾਊਗਾ ਜੀ। ਇਹ ਵੀ ਸੂਟ ਆਪਣਾ ਰੈਡੀ ਟੂ ਡਿਸਪੈਚ ਹੈ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ।
ਇੱਕ ਸੂਟ ਆਪਣਾ ਜਾਬਰਜੱਟ ਸਟੱਫ ਦੇ ਉੱਪਰ ਇਹ ਵਾਲਾ ਆ ਗਿਆ ਜੀ। ਇਹ ਟ੍ਰੈਂਡਿੰਗ ਇਹ ਡਿਜ਼ਾਈਨ ਹੈ ਜਿਹੜਾ ਆਪਣਾ ਲਾਸਟ ਈਅਰ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਰਿਹਾ ਸੀ। ਇਸ ਵਾਰ ਆਪਣੇ ਕੋਲੇ ਫੇਰ ਆਰਡਰ ਆਏ ਹੋਏ ਨੇ। ਇਹ ਆਪਾਂ ਨੇ ਐਕਸਟਰਾ ਰੈਡੀ ਕੀਤਾ ਸੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈਗਾ, ਸੇਮ ਐਜ਼ is ਬਾਹਾਂ ਦੇ ਉੱਪਰ ਵਰਕ ਹੋਇਆ ਹੋਇਆ। ਇਹਦਾ ਜਿਹੜਾ ਪ੍ਰਾਈਸ ਹੈਗਾ ਗਾ ਭੈਣੋ, ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਬਾਹਾਂ ਦਾ ਵੀ ਤੁਹਾਨੂੰ ਕੰਮ ਦਿਖਾਉਣੇ ਆ ਜੀ ਇੱਕ ਵਾਰ। ਬਾਹਾਂ ਤੇ ਵੀ ਕੀਤਾ ਹੋਇਆ ਹੈਗਾ, ਬਾਹਾਂ ਦਾ ਕੰਮ ਆਹ ਆ ਗਿਆ ਜੀ। ਇਹ ਵਾਲਾ ਜਿਹੜਾ ਆ ਗਿਆ, ਬਾਹਾਂ ਦੇ ਉੱਪਰ ਵਰਕ ਕੀਤਾ ਹੈਗਾ, ਬਾਹਾਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ। ਇਹ ਵੀ ਸੂਟ ਆਪਣਾ ਰੈਡੀ ਟੂ ਡਿਸਪੈਚ ਆ। ਇੱਕ ਇਹਦੇ ਵਿੱਚ ਆ ਗਿਆ ਜੀ ਸਪੈਰੋ ਵਾਲਾ। ਇਹ ਮੇਬੀ ਬਾਹਾਂ ਨੇ ਹਨਾ? ਹਾਂਜੀ, ਇਹ ਬਾਹਾਂ ਦੇ ਉੱਪਰ ਵਰਕ ਹੋਇਆ ਹੈ, ਇਹ ਬਾਹਾਂ ਦਾ ਕੰਮ ਕੀਤਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਇਹਦੀ ਮੈਂ ਸ਼ਰਟ ਵੀ ਤੁਹਾਨੂੰ ਚੈੱਕ ਕਰਵਾ ਦੇਣੀ ਇੱਕ ਵਾਰ। ਸ਼ਰਟ ਦੇ ਜਿਹੜੇ ਨਾਲ ਪੌਂਚੇ ਕੱਢੇ ਹੋਣੇ ਨੇ ਵੀ, ਬਾਹਾਂ ਉਹਦੇ ਨਾਲ ਹੀ ਕੱਢੇ ਹੋਏ ਨੇ। ਇਹ ਬਾਹਾਂ ਨੇ, ਚਾਹੇ ਦੀ ਉਹਨੂੰ ਪੌਂਚੇ ਬਣਾ ਲਓ, ਇਹਨੂੰ ਬਾਹਾਂ ਬਣਵਾ ਲਓ, ਜਿੱਦਾਂ ਮਰਜ਼ੀ ਕਰ ਲਓ। ਇਹ ਪੌਂਚੇ ਕੱਢੇ ਹੋਏ ਨੇ ਜੀ, ਪੌਂਚਿਆਂ ਦੇ ਉੱਪਰ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਸ਼ਰਟ ਦਾ ਫਰੰਟ ਵੀ ਲੁੱਕ ਵੀ, ਹਾਂਜੀ, ਫਰੰਟ ਲੁੱਕ ਵੀ ਤੁਹਾਨੂੰ ਦਿਖਾਣੇ ਆਪਾਂ ਕਿੱਦਾਂ ਦੀ ਬਣੀ ਹੋਈ ਆ। ਕੀ ਕੀਤਾ ਕੁੜੀ ਉਧਰ ਗਲਾ ਵੀ ਕਰਾ ਲਓ। ਇਹ ਆ ਗਈ ਜੀ ਸ਼ਰਟ ਦੀ ਫਰੰਟ ਲੁੱਕ, ਤੁਸੀਂ ਦੇਖ ਸਕਦੇ ਹੋ। ਇਹ ਸ਼ਰਟ ਦੀ ਫਰੰਟ ਲੁੱਕ ਆ ਗਈ, ਬਹੁਤ ਹੀ ਪਿਆਰਾ ਬਣ ਕੇ ਜਿਹੜਾ ਵਰਕ ਰੈਡੀ ਹੋਇਆ ਹੋਇਆ ਹੈਗਾ। ਇਹ ਸੂਟ ਵੀ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ। ਇਹ ਵੀ ਸੂਟ ਸਾਡੇ ਕੋਲ ਜਿਹੜਾ ਰੈਡੀ ਟੂ ਡਿਸਪੈਚ ਆ, ਇਹ ਵੀ ਸਿਰਫ ਨੌ ਸੌ ਰੁਪਏ ਦੇ ਵਿੱਚ ਜਿਹੜਾ ਰੈਡੀ ਟੂ ਡਿਸਪੈਚ ਆ ਜੀ। ਇੱਕ ਇਹਦੇ ਵਿੱਚ ਆਪਣੇ ਕੋਲੇ needle work ਵਾਲਾ ਆ ਗਿਆ ਜੀ। needle work ਵਾਲਾ ਬਹੁਤ ਹੀ ਪਿਆਰਾ ਜਿਹਾ ਪੀਸ, ਇਹ ਵੀ ਬਣ ਕੇ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਘੇਰੇ ਦਾ ਕੰਮ ਆ ਗਿਆ, ਦੂਰੋਂ ਦਿਖਾਇਆ ਵੀ ਦੂਰੋਂ ਵਧੀਆ ਦਿਸੂਗਾ, ਘੈਂਟ ਲੱਗਦਾ। ਇਹ ਵਾਲਾ ਜਿਹੜਾ ਆ ਗਿਆ ਆਪਣਾ ਘੇਰੇ ਦਾ ਕੰਮ ਆ ਗਿਆ, ਘੇਰੇ ਦੇ ਉੱਪਰ ਨੀਡਲ ਦੇ ਨਾਲ ਕੰਮ ਕੀਤਾ, ਸੇਮ ਐਸ ਐਸ ਵਰਕ ਆ ਜਿਹੜਾ ਬਾਹਾਂ ਦੇ ਉੱਪਰ ਕੀਤਾ। ਬਾਹਾਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਜੀ। ਮੇ ਵੀ ਪੌਂਚਿਆਂ ਦੇ ਉੱਪਰ ਵੀ ਜਿਹੜਾ ਕੰਮ ਹੋਇਆ ਹੋਇਆ, ਪੌਂਚਿਆਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਕਾਟਨ ਦਾ ਜੂਟ ਫੈਬਰਿਕ ਚੱਲਿਆ ਸੀ ਜੀ, ਉਹਦੇ ਉੱਪਰ ਕੀਤਾ ਹੈਗਾ। ਕਾਟਨ ਦਾ ਜੂਟ ਫੈਬਰਿਕ ਦੇ ਉੱਪਰ ਇਹ ਵਾਲਾ ਵਰਕ ਹੋਇਆ, ਵਰਕ ਸ਼ਰਟ ਦੀ ਘੇਰੇ ਦੇ ਉੱਪਰ ਹੋਇਆ, ਬਾਹਾਂ ਦੇ ਉੱਪਰ ਹੋਇਆ, ਪੌਂਚਿਆਂ ਦੇ ਉੱਪਰ ਹੋਇਆ ਹੋਇਆ। ਇਹਦਾ ਜਿਹੜਾ ਪ੍ਰਾਈਸ ਹੈਗਾ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਸਾਡੇ ਕੋਲੋਂ, ਇਹਦਾ ਪ੍ਰਾਈਸ ਸਿਰਫ ਚੌਦਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਤੁਹਾਨੂੰ ਜਿੰਨੇ ਵੀ ਅੱਜ ਆਪਾਂ ਨੇ ਸੂਟ ਦਿਖਾਏ ਆ, ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਗਾ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਭੇਜ ਸਕਦੇ ਹੋ ਜੀ ਐਂਡ ਕਾਲ ਵੀ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਭੈਣੋ, ਕਾਲ ਨਹੀਂ ਵੀ ਅਟੈਂਡ ਕਰ ਪਾਉਂਦੇ ਤਾਂ ਤੁਸੀਂ WhatsApp message send ਕਰ ਸਕਦੇ ਹੋ, ਕਿਉਂਕਿ WhatsApp message ਦੇ ਉੱਪਰ ਮੈਂ ਸਭ ਦਾ ਰਿਪਲਾਈ ਸ਼ਾਮ ਨੂੰ evening night time, sorry night time ਸਭ ਦਾ ਰਿਪਲਾਈ ਜਿਹੜਾ ਬੈਕ ਕਰਕੇ ਹੀ ਪੈਂਦੇ ਆ ਜੀ।
ਸੋ ਜੋ ਜੇ ਜੇ ਕਿਸੇ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਹੋਇਆ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਪ੍ਰਾਈਸ ਵਗੈਰਾ ਸਭ ਕੁਝ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕੀਤਾ ਹੋਇਆ ਜੀ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਮੇਰੀਆਂ ਭੈਣਾਂ, ਤੇ ਵੱਧ ਤੋਂ ਵੱਧ ਭੈਣਾਂ ਤੱਕ ਆ ਸ਼ੇਅਰ ਕਰਕੇ ਜ਼ਰੂਰ ਪਹੁੰਚਾਉਣਾ, ਜਿਹੜੀ ਕਿ ਮੇਰੀਆਂ ਭੈਣਾਂ ਆਪਣਾ ਘਰ ਤੋਂ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਐਂਡ ਆਪਣਾ ਪੈਸਾ ਆਪ ਕਮਾਉਣਾ ਚਾਹੁੰਦੀਆਂ ਨੇ, ਉਹਨਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾਇਓ ਜੀ। ਐਂਡ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕੱਲ੍ਹ ਆਪਾਂ ਨਿਊ ਵੀਡੀਓ ਦੇ ਵਿੱਚ ਐਂਡ ਨਿਊ ਵਰਕ ਦੇ ਨਾਲ।